ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਠੀਕ ਹੈ ਜੀ। ਆਹ ਨਾ ਵੀਡੀਓ ਪੂਰੀ ਦੇਖਿਓ, ਠੀਕ ਹੈ, ਫਿਰ ਆਪਾਂ ਗੱਲ ਕਰਦੇ।
किस बात की कीमत चुका रहा है पंजाब?
सुखदेव सिंह पाँच महीनों से घर नहीं आए।
पूरे सात दिन हो गए, किसी ने देखा ही नहीं।
छह महीने से ज्यादा हो गए उसको गए को।
फिर वो कभी वापस नहीं आए।
यहाँ जो हो रहा है वो दुनिया को बताने का टाइम आ गया है जस्सी।
मैं देखे को अनदेखा नहीं कर सकता पम्मी, किसी को तो उनके लिए आगे आना पड़ेगा।
और जो आगे आएगा उसके अपनों का क्या?
ਹਾਂਜੀ, ਦੇਖੀ ਵੀਡੀਓ? ਯਾਰ, ਇੱਕ ਸਮਝ ਨਹੀਂ ਆਉਂਦੀ, ਭਾਈ ਜੱਸਵੰਤ ਸਿੱਘ ਜੀ ਖਾਲੜਾ ਹਨਾ, ਬਹੁਤ ਵੱਡੀ ਸ਼ਖਸੀਅਤ ਨੇ ਹਨਾ। ਯਾਰ, ਇਹ ਪਤਾ ਨਹੀਂ ਸਰਕਾਰਾਂ ਨੂੰ ਕੀ ਪ੍ਰੋਬਲਮ ਆ ਯਾਰ ਹਨਾ। ਠੀਕ ਹੈ, ਕੱਟ ਵੱਧ ਕਰਕੇ ਉਤੋਂ ਬਣਾਈ ਹਿੰਦੀ ਦੇ ਵਿੱਚ ਆ, ਚਲੋ ਪੰਜਾਬੀ 'ਚ ਵੀ ਕਨਵਰਟ ਹੋ ਜੂਗੀ, ਹੋ ਤੇ ਆਲ ਵਰਲਡ ਦੇ ਵਿੱਚ ਮੂਵੀ ਚੱਲਣੀ ਸੀ, ਸਾਨੂੰ ਪਤਾ ਲੱਗਦਾ। ਠੀਕ ਹੈ, ਸਾਨੂੰ ਵੀ ਕੁਛ ਟਾਈਮ ਤੋਂ ਪਤਾ ਲੱਗਿਆ ਹਨਾ, ਜਦੋਂ ਇਹਨਾਂ ਦੀ ਗੱਲ ਚੱਲੀ ਏ। ਠੀਕ ਹੈ, ਜਿੱਦਾਂ ਜਿੱਦਾਂ ਅੱਗੇ ਪੜ੍ਹਦੇ ਆ ਸਾਨੂੰ ਪਤਾ ਲੱਗਾ ਇਹ ਭਾਈ ਜੱਸਵੰਤ ਸਿੱਘ ਜੀ ਕੌਣ ਨੇ ਹਨਾ। ਤੇ ਯਾਰ ਪਤਾ ਨਹੀਂ ਸਰਕਾਰਾਂ ਨੂੰ ਕੀ ਪ੍ਰੋਬਲਮ ਆ ਯਾਰ, ਕੱਟ ਵੱਢ ਕਰਕੇ ਕੀ ਕੁਛ ਬਣਾਤਾ ਫਿਲਮ ਦਾ ਹਨਾ। ਘੱਟੋ ਘੱਟ ਬਾਈ ਤੋਂ ਤੇਈ ਸੀਨ ਕੱਟੇ ਗਏ ਨੇ। ਤੇ ਯਾਰ ਜੇ ਆਪਣੇ ਬੱਚਿਆਂ ਨੂੰ ਆਪਾਂ ਦੱਸਾਂਗੇ ਨਾ ਜਾਂ ਇਹ ਚੀਜ਼ਾਂ ਵਿਖਾਵਾਂਗੇ ਨਾ ਹਨਾ, ਉਹਨਾਂ ਨੂੰ ਕਿੱਦਾਂ ਪਤਾ ਲੱਗੇਗਾ ਸਾਡਾ ਇਤਿਹਾਸ ਕੀ ਸੀ? ਸੋ ਦੱਸਿਓ ਸਾਰੇ ਯਾਰ, ਕਿੱਦਾਂ ਦੀ ਲੱਗੀ ਤੁਹਾਨੂੰ ਫਿਲਮ ਜਿਹੜੀ ਆ ਰਹੀ ਏ। ਠੀਕ ਹੈ ਜੀ, ਅਗਲੇ ਮਹੀਨੇ ਰਿਲੀਜ਼ ਹੋ ਰਹੀ ਏ। ਠੀਕ ਹੈ, ਵੱਧ ਤੋਂ ਵੱਧ ਸਪੋਰਟ ਕਰੋ ਯਾਰ ਹਨਾ। ਫਿਰ ਵੀ ਦਿਲਜੀਤ ਯਾਰ ਕੋਈ ਤੇ ਹੁੰਗਾਰਾ ਭਰਦਾ ਪਿਆ ਯਾਰ, ਦਿਲਜੀਤ ਨੇ ਕੋਈ ਮਾੜੀ ਮੋਟੀ ਗੱਲ ਨਹੀਂ ਕੀਤੀ ਹੈਗੀ। ਠੀਕ ਹੈ ਜੀ, ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ।